ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਹੈ ਜੀ ਤੁਹਾਡਾ ਸਾਡੇ ਹਰਮਨ ਪਿਆਰੇ, ਕੌਣ ਕਹਿੰਦਾ ਹੁੰਦਾ ਇਦਾਂ? ਪਤਾ ਨਹੀਂ ਕੌਣ ਕਹਿੰਦਾ ਹੁੰਦਾ ਹਰਮਨ ਪਿਆਰੇ। ਚਲੋ, ਸਵਾਗਤ ਹੈ ਜੀ ਤੁਹਾਡਾ ਸਾਡੇ YouTube channel ਤੇ Gurmeet and Kamal vlogs ਤੇ। ਸੋ ਗਾਇਸ, ਅੱਜ ਹੈਗੀ ਆ ਸਾਨੂੰ ਛੁੱਟੀ ਤੇ ਅਸੀਂ ਛੁੱਟੀ ਦੇ ਜੋ ਵੀ ਅਸੀਂ ਕੰਮ ਕਾਰ ਕਰਨੇ ਸੀ ਘਰ ਦੇ, ਤੁਹਾਨੂੰ ਪਤਾ ਕਿੰਨੇ ਹੁੰਦੇ ਆ ਕਿ ਉਹ ਅਸੀਂ ਇਦਾਂ ਹੀ ਮਤਲਬ ਕਿ 5-6 ਵਜਾਤੇ ਹਨਾ। ਘਰ ਦੇ ਕੰਮ ਕਾਰ ਨਿਬੇੜਦਿਆਂ ਨਹੀਂ, ਰੋਟੀ ਪਾਣੀ ਵੀ ਅਸੀਂ ਅੱਜ ਘਰੇ ਖਾਧਾ। ਅੱਜ ਅਸੀਂ ਕਿਤੇ ਨਹੀਂ ਗਏ ਹੈਗੇ ਬਾਹਰ, ਅਸੀਂ ਸਿਰਫ ਆਪਣੇ ਫੋਕਸ ਕੀਤਾ ਘਰ ਤੇ, ਤੇ ਆਪ ਦਾ ਖੁਦ ਦਾ ਹਨਾ, ਖੁਦ ਤੇ ਹਨਾ, ਮਤਲਬ ਕਿ ਥੋੜਾ ਟਾਈਮ ਦਿੱਤਾ ਆਪਣੇ ਆਪ ਨੂੰ। ਗੁਰਮੀਤ ਵੀ ਕਟਿੰਗ ਵਗੈਰਾ ਕਰਵਾ ਕੇ ਆਇਆ ਅੱਜ ਜਾ ਕੇ। ਤੇ ਹੁਣ ਅਸੀਂ ਥੋੜਾ ਜਿਹਾ ਵਧੀਆ ਮਤਲਬ ਮਾਈਂਡ ਹੋ ਗਿਆ, ਰਿਲੈਕਸ ਜੀ ਹੋ ਗਏ ਥੋੜਾ ਜਿਹਾ, ਇਦਾਂ ਵੀ ਵਧੀਆ ਫੀਲ ਹੋ ਰਿਹਾ ਵਾ ਹਨਾ, ਵੀ ਰੈਸਟ ਕੀਤੀ ਹੈ ਮਤਲਬ।
ਛੁੱਟੀ ਤਾਂ ਚਾਹੀਦੀ ਆ, ਬੰਦਾ ਰੈਸਟ ਕਰ ਲੈਂਦਾ ਨਾ।
ਹਾਂਜੀ, ਚਾਹੀਦੀ, ਸਹੀ ਗੱਲ ਆ। ਤੇ ਹੁਣ ਸਾਡਾ ਵਧੀਆ ਲੱਗਦਾ। ਤੇ ਸਾਡਾ ਜਿਹੜਾ ਗੁਰਦੁਆਰਾ ਸਾਹਿਬ ਜਾਣ ਦਾ ਸੀਗਾ ਹਨਾ, ਉਹ ਸਾਡਾ ਪਹਿਲਾਂ ਹੀ ਸੀਗਾ ਹਨਾ ਡਿਸਾਈਡ ਕੱਲ੍ਹ ਦਾ ਵੀ ਅਸੀਂ ਗੁਰਦੁਆਰਾ ਸਾਹਿਬ ਜਾਣਾ, ਪਰ ਸੋਚਿਆ ਤਾਂ ਅਸੀਂ ਇਹ ਸੀ ਵੀ ਚਲੋ ਸ਼ਾਮ ਨੂੰ ਨਿਕਲਾਂਗੇ ਐਟਲੀਸਟ 5-6 ਵਜੇ ਤੱਕ, ਪਰ ਨਹੀਂ ਹੋ ਪਾਇਆ ਕਿਉਂਕਿ ਟਾਈਮ ਆਏ ਇਦਾਂ ਹੀ ਹਨਾ, ਤੁਹਾਨੂੰ ਪਤਾ ਦਿਨ ਛੋਟੇ ਆ Malaysia ਦੇ ਵਿੱਚ, ਇਦਾਂ ਹੀ ਟਾਈਮ ਨਿਕਲ ਗਿਆ ਹਨਾ। ਤੇ ਹੁਣ ਅਸੀਂ ਫਟਾਫਟ ਕਰਦੇ ਹਾਂ ਗ੍ਰੈਬ ਬੁੱਕ, ਕਿਉਂਕਿ 7:30 ਹੋ ਗਏ ਆ ਕਿ ਗੁਰਦੁਆਰਾ ਸਾਹਿਬ ਬੰਦ ਹੋ ਜਾਂਦੇ ਨੇਗੇ ਹਨਾ ਇੱਥੇ Malaysia ਦੇ ਵਿੱਚ ਜਲਦੀ। ਸੋ ਆਪਾਂ ਚੱਲਦੇ ਹਾਂ ਫਟਾਫਟ ਮੱਥਾ ਟੇਕਣ ਲਈ, ਵੀ ਜਿੱਦਣ ਦੇ ਅਸੀਂ ਇੰਡੀਆ ਤੋਂ ਇੱਥੇ Malaysia ਆਏ, ਆਪਾਂ ਗਏ ਨਹੀਂ ਗੁਰਦੁਆਰਾ ਸਾਹਿਬ ਟੇਕਣ ਨਹੀਂ ਗਏ।
ਟੇਕਣ ਗਏ।
ਸੋ ਹੁਣ ਆਪਾਂ ਚੱਲਦੇ ਹਾਂ ਫਟਾਫਟ ਗੁਰਦੁਆਰਾ ਸਾਹਿਬ। ਮੈਂ ਸੋਚਿਆ ਤੁਹਾਨੂੰ ਵੀ ਨਾਲ ਲੈ ਕੇ ਚੱਲਦੇ ਆਂਗੇ, ਤੁਸੀਂ ਵੀ ਦੇਖਿਓ ਹਨਾ, ਇੱਥੋਂ ਦਾ ਗੁਰਦੁਆਰਾ ਸਾਹਿਬ ਦਿਖਾਉਣਾ ਤੁਹਾਨੂੰ, ਦਰਸ਼ਨ ਕਰਵਾਉਣੇ ਆ ਬਾਬਾ ਜੀ ਦੇ। ਠੀਕ ਹੈ, ਵੀਡੀਓ ਨੂੰ ਬਣੇ ਰਹੋ ਤੇ ਸਬਸਕ੍ਰਾਈਬ ਕਰ ਲਿਓ ਹਨਾ ਚੈਨਲ ਨੂੰ, ਫ੍ਰੀ ਆ, ਉਹਦਾ ਕੋਈ ਪੈਸੇ ਨਹੀਂ ਲੱਗਦੇ ਹੁੰਦੇ ਹੈਗੇ, ਤੇ ਬੈਲ ਆਈਕਨ ਵੀ ਦਬਾ ਦਿਓ। ਚਲੋ ਹੁਣ ਆਪਾਂ ਚੱਲੀਏ ਫਟਾਫਟ ਗ੍ਰੈਬ ਬੁੱਕ ਕਰਕੇ ਗੁਰਦੁਆਰਾ ਸਾਹਿਬ। ਠੀਕ ਹੈ, ਓਕੇ ਜੀ, ਚਲੋ। ਲਓ ਜੀ ਗਾਇਸ, ਸਾਡੀ ਗ੍ਰੈਬ ਆ ਗਈ ਆ ਤੇ ਹੁਣ ਅਸੀਂ ਚੱਲੇ ਆਂਗੇ ਗ੍ਰੈਬ 'ਚ ਬੈਠਣ ਲਈ। ਆਫ ਕੋਰਸ ਬੈਠਾਂਗੇ ਜਦੋਂ ਗ੍ਰੈਬ ਬੁੱਕ ਗਈ। ਤੇ ਮੈਂ ਕੀ ਬੋਲੀ ਜਾਂਦੀ ਆ? ਕਿੱਥੇ, ਕਿਹੜੀ ਵਾਲੀ ਆ? ਓਕੇ, ਆ ਜਾ। ਲਓ ਜੀ, ਕਿੱਥੇ ਆ? ਦਿਖ ਤਾਂ ਰਹੀ ਨਹੀਂ। ਜਿਹੜੀ ਪਹਿਲੇ ਵਾਲੀ ਆ?
ਉਹ ਦੇਖ।
ਪਹਿਲਾਂ ਹੋਣਾ ਸੀਗਾ ਆਪਾਂ। ਹਾਏ, ਮੈਂ ਥੋੜੀ ਜਿਹੀ ਹੀਲ ਪਾ ਲਈ ਅੱਜ ਮੈਂ।
ਕੋਈ ਨਾ ਕੋਈ ਨਾ, ਆਰਾਮ ਨਾਲ, ਆਰਾਮ ਨਾਲ, don't worry.
ਲੈ।
ਉਹ ਆਪਣਾ
ਫੜਿਆ।
ਧਿਆਨ ਰੱਖਣਾ।
ਬਹਿ ਜਾਵਾਂ ਮੈਂ।
ਉਹ ਆ ਗਈ।
ਆਹ ਵਾਲੀ ਤਾਂ ਨਹੀਂ ਹੈਗੀ। ਅੱਛਾ, ਗਲਤ ਚ ਬੈਠ ਜਾਣਾ ਸੀ।
Okay, okay, hi.
ਹਾਏ।
Oh, very, very jam.
ਯਾ।
Yeah, because raining, right?
Guys, ਬਹੁਤ ਹਨੇਰਾ ਬਾਹਰ ਦੇਖੋ।
ਉਹ ਦੇਖ ਲਾਈਟਿੰਗ।
ਹਾਂ, ਤੇ ਹੁਣ ਚਲੋ ਆਪਾਂ ਗ੍ਰੈਬ ਚ ਬਹਿ ਗਏ, ਹੁਣ ਗੁਰਦੁਆਰਾ ਸਾਹਿਬ ਚੱਲਦੇ ਹਾਂ। ਬੰਦ ਨਾ ਹੋ ਜਾਓ, ਮੈਨੂੰ ਤਾਂ ਇਦਾਂ ਹੀ ਹੈਗਾ ਕਿ ਕਿਤੇ ਬੰਦ ਨਾ ਹੋ ਜਾਓ, ਕਿਉਂਕਿ ਅਸੀਂ ਅੱਜ ਪਹਿਲੀ ਵਾਰ ਇੰਨੀ ਲੇਟ ਜਾ ਰਹੇ ਹਾਂਗੇ। ਤੇ ਹਨਾ ਗੁਰਮੀਤ, ਮੈਨੂੰ ਗੁਰਮੀਤ ਕਹਿੰਦਾ ਏਡੀ ਕਿੱਟ ਚੱਕੀ, ਮੈਂ ਕਿਹਾ ਇਹਦੇ 'ਚ ਮੇਰਾ ਸਾਰਾ ਸਮਾਨ ਆ। ਬਹੁਤ ਸਮਾਨ ਹੈ ਇਹਦੇ 'ਚ ਮੇਰਾ, ਮੈਂ ਛੱਡ ਨਹੀਂ ਸਕਦੀ ਜਿਹੜਾ, ਤੇ ਤਾਂ ਕਰਕੇ ਫਿਰ ਮੈਨੂੰ
ਬਹੁਤ ਸਮਾਨ ਹੈ ਇਹਦੇ ਚ ਮੇਰਾ ਜੋ ਛੱਡ ਨਹੀਂ ਸਕਦੀ ਜਿਹੜਾ।
ਕਿੰਨੇ ਵਧੀਆ ਬਣੀ ਨਾ ਗੱਲ, ਜੁੜ ਗਈ, ਗੱਲ ਜੁੜ ਗਈ।
ਕੀ ਕਹਿਣਾ ਚਾਹੋਗੇ?
ਆਪਾਂ ਇਹੀ ਕਹਿਣਾ ਚਾਹਾਂਗੇ ਕਿ ਕਿਉਂਕਿ Malaysia ਦੇ ਵਿੱਚ ਸ਼ਾਮ ਨੂੰ ਮੀਂਹ ਤਾਂ ਆਉਣਾ ਹੀ ਆਉਣਾ ਵਾ ਡੇਲੀ, ਤੇ ਉਹਦਾ ਕਰਕੇ ਨਾ ਫਿਰ ਸ਼ਾਮ ਨੂੰ ਫਿਰ ਜੈਮ ਹੋ ਜਾਂਦਾ ਪੂਰਾ ਫੁੱਲ, ਸਾਰੀਆਂ ਸੜਕਾਂ ਫਿਰ ਗੱਡੀਆਂ ਮਾੜੀਆਂ ਮਾੜੀਆਂ ਤੁਰਦੀਆਂ।
ਪਰ ਖੁੱਲਾ ਹੋ ਗੁਰਦੁਆਰਾ ਸਾਹਿਬ, ਮੈਨੂੰ ਤੇ ਇਹੀ ਟੈਨਸ਼ਨ ਆ।
ਗੁਰਦੁਆਰਾ ਸਾਹਿਬ ਬਸ ਬਾਬੇ ਦੇ ਦਰਸ਼ਨ ਹੋ ਜਾਣ, ਚੱਲ ਕੋਈ ਗੱਲ ਨੀ, ਦੇਖਦੇ ਹਾਂ ਬਾਕੀ। ਤੇ ਬਾਕੀ ਹੋਰ ਤੁਸੀਂ ਦੱਸੋ ਕਿਵੇਂ ਹੋ ਸਾਰੇ ਜਣੇ, ਠੀਕ ਠਾਕ ਹੋ? ਤੇ ਜੇ ਆਪਣੇ ਬਲੌਗ ਹਾਲੇ ਤਾਂ ਆਪਾਂ ਸਟਾਰਟ ਹੀ ਕੀਤੇ ਆ, ਵਧੀਆ ਲੱਗਦਾ ਤਾਂ ਨਾ ਲਾਈਕ ਤੇ ਸਬਸਕ੍ਰਾਈਬ ਜ਼ਰੂਰ ਕਰ ਦਿਆ ਕਰੋ। ਖੁੱਲ੍ਹਾ ਹੀ ਹੈ।
ਖੁੱਲਾ ਵਾ। ਲਓ ਜੀ, ਹਾਏ ਬੰਦ ਆ ਗੁਰਮੀਤ।
No, open lah Thursday.
Yeah, that's why close.
Yeah, I think close ready.
Oh.
ਖੁੱਲਾ ਕਿਤੇ ਖੁੱਲਾ। ਗਾਇਸ, ਪਤਾ ਕੀ ਹੋਇਆ? ਮੱਥਾ ਟੇਕ ਰਹੇ ਨੇ ਗੁਰਮੀਤ, ਬੰਦ ਹੋ ਗਿਆ ਗੁਰਦੁਆਰਾ ਸਾਹਿਬ, ਬਟ ਤੁਹਾਨੂੰ ਦਿਖ ਰਿਹਾ ਹੁਣ ਅੰਦਰ ਦੇ ਨਾ ਬਾਬਾ ਜੀ। ਚਲੋ ਦਰਸ਼ਨ ਹੋ ਗਏ, ਬਹੁਤ ਵੱਡੀ ਗੱਲ ਆ। ਇਕੱਲਾ ਇੱਕ ਸ਼ੀਸ਼ਾ ਹੀ ਆ ਵਿਚਾਲੇ ਟਰਾਂਸਪੈਰੈਂਟ ਆ ਨਾ। ਕੋਈ ਗੱਲ ਨਹੀਂ, ਆਪਾਂ ਕੱਲ੍ਹ ਆਵਾਂਗੇ, ਠੀਕ ਆ, ਦੁਬਾਰੇ ਮੱਥਾ ਟੇਕਣ ਦੇ ਲਈ। ਬਾਹਰੋਂ ਦਰਸ਼ਨ ਹੋ ਗਏ ਆ ਕਿ ਫਿਰ ਵੀ ਹੈ ਨਾ, ਨਹੀਂ ਆਪਾਂ ਲੈਫਟ ਲੈਂਦੇ ਹਾਂ। ਬਾਹਰੋਂ ਮਤਲਬ ਕਿ ਦਰਸ਼ਨ ਹੋ ਗਏ ਆ। ਆ ਲਓ ਜੀ ਗਾਇਜ਼, ਇਹ ਹੈਗਾ ਗੁਰਦੁਆਰਾ ਸਾਹਿਬ Malaysia ਦਾ, ਪਤਾਲਿੰਗ ਜਾਇਆ ਗੁਰਦੁਆਰਾ ਸਾਹਿਬ। ਤੇ ਮੱਥਾ ਆਪਾਂ ਬਾਹਰੋਂ ਟੇਕ ਲਿਆ ਵਾ ਤੇ ਕੱਲ੍ਹ ਆਵਾਂਗੇ ਦੁਬਾਰਾ ਟੇਕਣ ਦੇ ਲਈ। ਤੇ ਬਾਕੀ ਸਾਹਮਣੇ ਹੈਗਾ ਗੁਰੂ ਕਾ ਲੰਗਰ। ਗੁਰਮੀਤ ਗਏ ਨੇਗੇ ਚਾਹ ਪੀਣ ਦੇ ਲਈ। ਤੇ ਇੱਧਰ ਹੈਗਾ ਨਿਸ਼ਾਨ ਸਾਹਿਬ, ਠੀਕ ਹੈ। ਤੇ ਆਹ ਹੈਗੀ ਪਾਰਕਿੰਗ ਬਣੀ ਹੈ ਗੁਰਦੁਆਰਾ ਸਾਹਿਬ ਦੀ ਤੇ ਸਾਹਮਣੇ ਗੁਰਮੀਤ ਖੜੇ ਨੇ। ਚਲੋ ਮੇਰੇ ਲਈ ਨਹੀਂ ਲੈ ਕੇ
ਤੂੰ ਪੀਣੀ?
ਪੀ ਲੈਂਦੇ ਆ।
ਹਾਂ ਪੁੱਤ, ਜਦੋਂ ਹੱਥ 'ਚ ਪਾਏਂਗੀ ਨਾ ਐਂ ਉਹਦੀ ਧਾਰ ਤੋਂ ਅੱਗੇ ਨੂੰ ਜਾ ਪੈਣਾ ਉਹਦੇ ਕੱਪ ਤੇ।
ਮੈਂ ਆਪੇ ਆਵਾਂ।
ਹਾਂ ਪੁੱਤ, ਬਾਬਾ ਜੀ ਦੇ ਆਏ ਤਾਂ ਉਹ ਪਰੇ ਪਏ।
ਠੀਕ ਹੈ, ਕਿਉਂਕਿ ਅਸੀਂ ਤਾਂ ਫਿਰ ਤੁਹਾਨੂੰ ਪਤਾ ਹੀ ਹੈ ਹਨਾ ਵੀ ਮੈਂ ਕਿਹਾ ਚਲੋ ਹਨਾ। ਓ ਓ ਓ। ਚਲੋ ਚਾਹ ਦਾ ਲੰਗਰ ਪੀਂਦੇ ਆਂਗੇ ਉੱਥੇ ਬਹਿ ਕੇ ਗੁਰਮੀਤ ਕੋਲੇ। ਫਿਰ ਉਸ ਤੋਂ ਬਾਅਦ ਆਪਾਂ ਕਰਾਂਗੇ ਗ੍ਰੈਬ ਬੁੱਕ ਤੇ ਜਾਵਾਂਗੇ ਘਰ ਨੂੰ, ਠੀਕ ਹੈ ਜੀ। ਪੜੇ ਵਾਹਿਗੁਰੂ ਜੀ।
ਹਾਏ, ਚਾਹ ਇੰਨੀ ਸਵਾਦ ਆ ਨਾ, ਪਤਾ ਨਹੀਂ ਘਰੇ ਨਹੀਂ ਬਣਦੀ, ਇਹ ਆ ਕੇ ਤਾਂ ਨਾ ਨਜ਼ਾਰਾ ਹੀ ਆ ਗਿਆ ਮਤਲਬ ਕਿ। ਬਾਕੀ ਆ ਦੇਖੋ, ਇੱਧਰ ਐਂ ਟੇਬਲ ਲੱਗੇ ਹੁੰਦੇ ਨੇ ਗਾਇਜ਼, ਲੰਗਰ ਛਕਦੇ ਨੇ ਜਿਹੜੇ ਲੋਕ ਇੱਥੇ Malaysia ਦੇ ਵਿੱਚ। ਕਾਫੀ ਕੰਟਰੀਆਂ 'ਚ ਇੱਦਾਂ ਵਾ ਹਨਾ ਵੀ ਇੱਦਾਂ ਟੇਬਲਾਂ ਦੇ ਉੱਤੇ ਟੇਬਲ ਲਾਏ ਹੁੰਦੇ ਨੇਗੇ ਲੰਗਰ ਛਕਣ ਲਈ। ਤੇ ਹੁਣ ਗ੍ਰੈਬ ਵੀ ਬੁੱਕ ਕਰਤੀ, ਉਹ ਦੇਖੋ ਉੱਧਰ ਸਾਹਮਣੇ ਫੋਨ ਤੇ। ਤੇ ਫਟਾਫਟ ਹੁਣ ਮੈਂ ਚਾਹ ਪੀ ਲਾਂ ਤੇ ਚੱਲੀਏ, 6 ਮਿੰਟ ਲੈਂਦੀ ਹੈ ਗ੍ਰੈਬ, ਤੇ ਘਰ ਨੂੰ ਚੱਲਦੇ ਆਂਗੇ। ਫਿਰ ਉਸ ਤੋਂ ਬਾਅਦ ਆਪਾਂ ਦੇਖਦੇ ਆਂਗੇ, ਦੁਬਾਰਾ ਆਉਂਦੇ ਆਂਗੇ ਮੱਥਾ ਟੇਕਣ ਲਈ। ਲਓ ਜੀ ਗਾਇਜ਼, ਬਹਿ ਗਏ ਆਪਾਂ ਗ੍ਰੈਬ ਦੇ ਵਿੱਚ ਤੇ ਚੱਲੀਏ ਘਰ ਨੂੰ। ਚਲੋ ਬਸ ਕੱਲ੍ਹ ਨੂੰ ਦੁਕਾਨ ਲਾਉਣੀ ਹੈ, ਕੰਮ ਸਟਾਰਟ ਆਗਾ। ਫਿਰ Friday Saturday Sunday, Friday Saturday momos ਲਗਾਵਾਂਗੇ ਆਪਾਂ ਇਸ ਵਾਰ। ਓਕੇ ਜੀ, ਤੇ ਕੱਲ੍ਹ ਫਿਰ ਕੰਮ ਕਰਨਾ। ਪਹੁੰਚਣ ਵਾਲੇ ਆ ਗਾਇਜ਼, ਆਪਾਂ ਘਰ ਪਹੁੰਚਣ ਵਾਲੇ ਆਂਗੇ ਤੇ
ਪਹੁੰਚਣ ਵਾਲੇ ਆ ਘਰੇ ਗਾਇਸ, ਆਪਾਂ ਪਹੁੰਚਣ ਵਾਲੇ ਆ।
ਪਹੁੰਚਣ ਵਾਲੇ ਆਂਗੇ। ਫਿਰ ਉਹ ਜਦੋਂ ਅਸੀਂ ਆਏ ਉਦੋਂ ਇੰਨਾ ਜੈਮ ਸੀਗਾ, ਹਾਏ ਹਾਏ, ਇੱਕ ਤਾਂ ਸਾਨੂੰ ਜੈਮ ਲੇਟ ਕਰਵਾਤਾ ਹਨਾ। ਤੇ ਬਸ ਹੁਣ ਅਸੀਂ ਘਰੇ ਜਾਂਦੇ ਆਂਗੇ, ਕੱਲ੍ਹ ਨੂੰ ਫਿਰ ਕੰਮ ਸਟਾਰਟ ਆਗਾ, ਉਹੀ ਰੂਟੀਨ ਚੱਲ ਪੈਣੀ ਹੈ। ਇੱਕ ਛੁੱਟੀ ਆਈ ਕਿਵੇਂ ਲੰਘ ਗਈ ਸਾਨੂੰ ਨਹੀਂ ਪਤਾ ਚੱਲਿਆ। ਗੁਰਮੀਤ ਨੇ ਇੰਨੇ ਕੱਪੜੇ ਲੀੜੇ ਲਿਆਂਦੇ ਹੋਏ ਨੇਗੇ ਪਾਉਣ ਦੇ ਲਈ, ਮੈਂ ਵੀ ਲਏ ਆ ਥੋੜ੍ਹੇ ਜਿਹੇ ਕੱਪੜੇ, ਥੋੜ੍ਹੇ ਜਿਹੇ ਮੈਂ ਲਏ ਆ, ਗੁਰਮੀਤ ਨੇ ਬਹੁਤ ਜ਼ਿਆਦਾ ਲਏ ਆ। ਪਾਉਣ ਦਾ ਟਾਈਮ ਨਹੀਂ ਸਾਡੇ ਕੋਲੇ ਹੈਗਾ ਗਾਇਜ਼, ਕੱਪੜੇ ਪਾਉਣ ਦਾ ਟਾਈਮ ਨਹੀਂ ਹੈਗਾ।
ਚਲੋ, ਬਾਂਹ ਥੱਕ ਗਈ ਮੇਰੀ।
ਥੱਕ ਗਈ? ਚਲੋ ਠੀਕ ਹੈ ਗਾਇਸ, ਮਿਲਦੇ ਹਾਂ ਤੁਹਾਨੂੰ ਘਰੇ ਪਹੁੰਚ ਕੇ। ਲਓ ਜੀ, ਆ ਗਏ ਅਸੀਂ ਆਪਣੇ ਘਰੇ। ਨਹੀਂ ਗਏ ਹਲੇ ਅਸੀਂ, ਕਿਉਂਕਿ 9 ਵਜੇ ਆ ਗਏ, 10 ਵਜੇ ਤੱਕ ਮਾਲ ਖੁੱਲ੍ਹਾ ਹੁੰਦਾ ਤੇ 1 ਘੰਟਾ ਅਸੀਂ ਮਾਲ 'ਚ ਲਾਵਾਂਗੇ ਗੇੜੇ ਸ਼ੇੜੇ, ਚੀਜ਼ਾਂ ਚੂਜ਼ਾਂ ਦੇਖਾਂਗੇ ਜਾਂ ਜਿਹੜੀ ਚੀਜ਼ ਅਸੀਂ ਲੈਣੀ ਕਰਨੀ ਆ ਉਹ ਲੈ ਲਾਂਗੇ। ਉੱਦਾਂ ਹੀ ਵੈਸੇ ਲੈਣਾ ਤਾਂ ਕੁਛ ਨਹੀਂ, ਵਿੰਡੋ ਸ਼ਾਪਿੰਗ ਕਰਦੇ ਆਂਗੇ ਜਾ ਕੇ। ਆ ਜਾਓ ਗੁਰਮੀਤ, ਆ ਜਾਓ ਗੁਰਮੀਤ ਜੀ। ਗੁਰਮੀਤ ਜੀ, ਕੀ ਆ ਮੁੱਛਾਂ ਨੂੰ ਬਾਟੀ ਚਾੜੀ ਜਾਂਦੇ ਹੋਗੇ? ਵੱਡੀ ਕੁ ਗੱਲ ਆ ਹੈ ਦੱਸ ਲੈ, ਕਿੱਡੀ ਵੱਡੀ ਗੱਲ ਆ, ਬਹੁਤ ਵੱਡੀ ਗੱਲ ਆ ਤੁਹਾਡੇ ਸਾਹਮਣੇ। ਥੱਲੇ ਕਰੋ।
ਨਹੀਂ, ਮੈਂ ਥੱਲੇ ਕਿਉਂ ਕਰਾਂ?
ਤੁਹਾਡੀ ਮੁੱਛ ਨਾ ਚੜਾਈ ਆ।
ਯੈਸ।
ਸਾਡਾ ਫੇਵਰਟ ਮਾਲ, ਸਾਡਾ ਸੈਕਿੰਡ ਹੋਮ ਗਾਇਜ਼ ਇਹ। ਅਸੀਂ ਕਿੰਨੇ ਸਾਲਾਂ ਦੇ, ਮੈਨੂੰ ਲੱਗਦਾ ਕਈ ਸਾਲਾਂ ਦੇ, 10 ਸਾਲ ਤੋਂ ਉੱਤੇ ਹੀ ਲਾ ਕੇ ਚੱਲੋ, ਇਸ ਮਾਲ ਚ ਆਉਂਦੇ ਆਂਗੇ। ਕੀ ਦੇਖੀਏ ਹੁਣ? ਆਈਸਕ੍ਰੀਮ ਖਾਣੀ ਆ? ਆਈਸਕ੍ਰੀਮ ਖਾਣੀ ਆ? ਸਾਰੇ ਖਾ ਗਏ ਆਗੇ।
ਸਵਾਦ ਹੀ ਬਹੁਤ।
ਮੈਨੂੰ ਉਹ ਪਸੰਦ ਆ ਦੂਜੀ। ਬਹੁਤ ਟੇਸਟੀ ਆ।
ਐ ਨਹੀਂ ਖਾਈ ਦੀ, ਤੈਨੂੰ ਮੈਂ ਖਾ ਕੇ ਦਿਖਾਉਣਾ, ਮੈਂ ਖਾ ਦੀ।
ਬੁੱਲਾਂ ਨਾਲ ਹੀ ਖਿੱਚਣੀ ਆ। ਐਂ ਦੰਦਾਂ ਨਾਲ ਖਿੱਚਣੀ ਹੁੰਦੀ ਆ ਇਦਾਂ।
ਨਾਲੇ ਲਿਪਸਟਿਕ ਨਹੀਂ ਖਰਾਬ ਹੁੰਦੀ ਤੇ ਬਸ ਤੁਸੀਂ ਜਿਹੜਾ ਲਿਪਸਟਿਕ।
ਸਾਡੇ ਕਿਹੜਾ ਲਿਪਸਟਿਕ ਲਾਈ ਹੁੰਦੀ ਹੈ।
ਹਾਏ, ਬਹੁਤ ਸਵਾਦ ਆ। ਮੈਂ ਖਾ ਕੇ ਮਿਲਦੀ ਹਾਂ ਗਾਇਸ। ਨਹੀਂ, ਗੁਰਮੀਤ ਨੇ ਸਾਰੀ ਖਾ ਲਈ ਕਿਉਂਕਿ ਪੈਸਾ ਤੁਸੀਂ ਮੇਰੇ ਵਾਲਟ 'ਚ ਹੀ ਦਿੱਤੇ ਹੈਗੇ।
Starbuks ਲੈਣੇ ਅੱਜ ਉੱਥੋਂ।
ਹੁਣ ਆਈਸਕ੍ਰੀਮ ਖਾ ਕੇ Starbuks ਲੈਣਾ ਗਾਇਸ।
ਨਹੀਂ, ਉਹ ਕਾਫੀ।
ਕਿਹੜੀ? Matcha?
Matcha.
ਮੈਂ ਹੁਣ ਮੇਰਾ ਮੂਡ ਨਹੀਂ ਹੈਗਾ matcha ਪੀਣ ਦਾ।
ਕਿਉਂ ਨਹੀਂ ਮੂਡ ਤੋਂ ਕੀ?
ਅਸੀਂ ਟਰਾਈ ਕਰਨੀ ਗਾਇਸ matcha. Matcha matcha ਹੋਈ ਪਈ ਹੈਗੀ ਸਾਰੇ ਸੋਸ਼ਲ ਮੀਡੀਆ ਤੇ। ਮੈਂ ਕਿਹਾ ਅੱਗੇ ਸਾਨੂੰ ਮਿਲੀ ਨਹੀਂ Starbuks ਪਿਛਲੀ ਵਾਰ। ਉਹ ਕਹਿੰਦੇ ਸੀ ਕੋਕੋਨਟ ਮਿਲਕ ਨਹੀਂ ਹੈਗਾ। ਮੈਂ ਕਿਹਾ ਚੱਲ ਪਹਿਲਾਂ ਕੋਕੋਨਟ ਮਿਲਕ ਵਾਲੀ ਪੀ ਕੇ ਦੇਖਦੇ ਆਂਗੇ। Starbuks, Starbuks. ਕੈਸ਼ ਹੀ ਨਹੀਂ ਲੈਂਦੇ ਉਹ, ਕਾਰਡ ਹੀ ਐਕਸੈਪਟ ਕਰਦੇ ਹੈਗੇ। ਚਲੋ ਆ ਲਓ ਗੁਰਮੀਤ, ਤੁਹਾਡਾ ਕੈਸ਼ ਵਾਪਸ ਹੋ ਗਿਆ। ਟਰਾਈ ਕਰਦੇ ਆਂਗੇ ਗਾਇਸ ਅੱਜ ਆਪਾਂ matcha. ਇੰਨਾ ਟ੍ਰੈਂਡਿੰਗ ਆ ਸੋਸ਼ਲ ਮੀਡੀਆ ਤੇ, ਮਗਰ ਦੇਖੇ ਸੀ ਕੀ ਗੱਲ ਆ, ਬਸ ਕੋਕੋਨਟ ਮਿਲਕ ਵਾਲਾ ਨਹੀਂ ਮਿਲਿਆ ਹੈਗਾ, ਆਲਮੰਡ ਮਿਲਕ ਵਾਲਾ ਅਵੇਲੇਬਲ ਹੈ। Thank you. ਚਲੋ ਜੀ, ਹੁਣ ਆਪਾਂ ਬਹਿਨੇ ਆਂਗੇ, ਵੇਟ ਕਰਦੇ ਹਾਂ ਆਪਣੇ ਆਰਡਰ ਦਾ। Let's try matcha today. ਆ ਕਿੱਥੇ ਬੈਠ ਗਏ ਵਾ? ਕਿਉਂ ਉਹ ਤਾਂ ਪਈਆਂ ਨੇ ਡਰਿੰਕਸ ਨਾ ਯਾਰ। ਯਾਰ, ਉੱਥੇ ਬਹਿਨੇ ਨਾ ਉੱਚੀ ਜਗ੍ਹਾ ਤੇ, ਘੈਂਟ ਜਿਹੀ ਜਗ੍ਹਾ ਤੇ, ਤੇ ਸਾਰਾ ਦਿਖੇ। ਉਹ ਦੇਖੋ ਸਾਹਮਣੇ ਦਿਖਦਾ। ਮੈਂ ਇੱਧਰ ਬਹਿਨੀ ਆਈ ਹੈ, ਤੁਸੀਂ ਬੈਠੋ ਉਧਰਲੀ ਸਾਈਡ ਬੈਠੇ ਹੋ। ਲੋ ਜੀ ਗਾਇਸ, ਅੱਜ ਆਪਾਂ ਆ ਗਏ ਹਾਂ Starbuks ਸਟੋਰ। ਤੁਸੀਂ ਕਿੰਨਾ ਨਹੀਂ ਮੈਂ ਉਹ ਆ ਚੇਅਰ ਲੈ ਲਓ, ਆਹ ਵਾਲੀ ਲੈ ਲਓ। ਹਾਂ ਗਾਇਸ, matcha ਆ ਗਿਆ, matcha ਆ ਗਿਆ। ਮੈਨੂੰ ਟਰਾਈ ਗੁਰਮੀਤ ਨੱਚੋ, ਭੰਗੜੇ ਪਾਓ। Matcha ਆ ਗਿਆ, matcha ਆ ਗਿਆ, matcha ਆ ਗਿਆ।
Matcha, matcha, matcha.
Guys, ਅਸੀਂ ਆਹ ਟਰਾਈ ਕਰਨ ਆਏ ਆਂਗੇ matcha, ਦੇਖਦੇ ਆਂਗੇ। ਤੇ ਗਾਇਜ਼, ਆਪਣੀ ਜਿਹੜੀ ਡਰਿੰਕ ਆ matcha, ਉਹ ਆ ਗਈ ਸੀਗੀ ਤੇ ਪਰ ਮੈਂ ਨਾ ਰੀਲ ਬਣਾਉਣ ਲੱਗ ਗਈ ਸੀਗੀ ਕਿਉਂਕਿ ਮੈਂ ਇਹਦਾ ਉੱਤੇ ਦੱਸਿਆ ਵਾ ਵੀ ਮੈਨੂੰ ਇਹ ਕਿੱਦਾਂ ਦੀ ਲੱਗੀ ਹੈਗੀ, ਇਹਦਾ ਟੇਸਟ ਕਿੱਦਾਂ ਦਾ ਲੱਗਿਆ। ਗੁਰਮੀਤ ਨੇ ਵੀ ਹੈ ਨਾ ਉਹਦੇ ਕਰਕੇ ਮੈਂ ਭੁੱਲ ਗਈ ਵੀ ਮੈਂ ਵਲੌਗ 'ਚ ਵੀ ਸੱਚ ਮੈਂ ਤੁਹਾਨੂੰ ਦੱਸਿਆ ਸੀ ਵੀ ਮੈਂ matcha ਮੰਗਾਇਆ ਵਾ। ਸੋ ਮੈਨੂੰ ਠੀਕ ਠੀਕ ਲੱਗਿਆ ਵੀ ਵਧੀਆ ਲੱਗਿਆ ਵੀ ਇੰਨਾ ਬੈਡ ਨਹੀਂ ਹੈਗਾ, ਕਿਉਂਕਿ ਮੈਂ ਆਲਮੰਡ ਮਿਲਕ ਪਵਾਇਆ ਸੀ ਇਹਦੇ ਵਿੱਚ, ਕੋਕੋਨਟ ਵਾਲਾ ਨਹੀਂ, ਮੈਂ ਕੋਕੋਨਟ ਮਿਲਕ ਹੈ ਨਹੀਂ ਸੀ ਇੱਥੇ ਨਾ। ਗੁਰਮੀਤ ਕਹਿੰਦੇ ਮੈਨੂੰ ਤਾਂ ਬਿਲਕੁਲ ਟੇਸਟ ਮਹਿੰਦੀ ਵਰਗਾ ਲੱਗਿਆ, ਇਹਨਾਂ ਨੂੰ ਤਾਂ ਵਧੀਆ ਨਹੀਂ ਲੱਗੀ ਹੈਗੀ, ਪਰ ਮੈਨੂੰ ਠੀਕ ਲੱਗੀ, ਵਧੀਆ। ਵਧੀਆ ਵਾ ਟੇਸਟ। ਠੀਕ ਹੈ ਜੀ, ਕਲੈਪਿੰਗ ਬਣਦੀ ਹੈਗੀ ਵੀ ਟੇਸਟ ਵਧੀਆ। ਆ ਹੈਗਾ ਜੀ iPhone 17 Pro Max, ਜਿਹੜਾ ਗੁਰਮੀਤ ਕੇ ਮੈਨੂੰ ਲੈ ਕੇ ਦੇ ਰਹੇ ਨੇ। ਗੁਰਮੀਤ ਦਾ ਮੂੰਹ ਹਟ ਗਿਆ ਸੀ, ਅਸੀਂ ਦੇਖਣ ਆਏ ਸੀ ਗਾਇਸ, ਸੌਰੀ। ਕਿੰਨਾ ਸੋਹਣਾ ਨਾ ਕਲਰ ਤਾਂ ਸੋਹਣਾ ਵਾ। ਵੀ ਜੇ ਕੁੜੀ ਲਵੇ ਤਾਂ ਇਹ ਰੰਗ ਸੋਹਣਾ ਵਾ, ਜੇ ਮੈਂ ਕਹਿੰਦੀ ਮੁੰਡਾ ਲਵੇ ਤਾਂ ਫਿਰ ਬਲੂ ਕਲਰ ਠੀਕ ਆ ਕਿ ਨਹੀਂ? ਬਾਕੀ ਪਤਾ ਨਹੀਂ ਯਾਰ, ਮੈਨੂੰ ਤਾਂ ਸੋਹਣਾ ਲੱਗਿਆ, ਜੇ ਮੈਨੂੰ ਲੈ ਦਿਓ।
ਲਓ ਜੀ ਗਾਇਸ, ਆਪਾਂ ਨਹੀਂ ਘਰ ਗਏ ਹੈਗੇ, ਅਸੀਂ ਤਾਂ ਹੁਣ ਮੂਵੀ ਦੀ ਟਿਕਟ ਲੈ ਲਈਏ, Jolly LLB Akshay Kumar ਦੀ। ਗੁਰਮੀਤ ਬਹੁਤ ਖੁਸ਼ ਹੋ ਗਏ। ਹੁਣ ਅਸੀਂ ਘਰ ਨਹੀਂ ਗਏ। ਹੁਣ ਵੈਸੇ 10 ਵਜੇ ਦੀ ਟਾਈਮਿੰਗ ਹੈ, 10 ਵੱਜ ਚੁੱਕੇ ਆ।
ਚਲੋ ਵੜਨਾ ਪਹਿਲਾਂ।
ਚੱਕੋ ਮੇਰੀ Matcha. ਠੀਕ ਹੈ, ਪਹਿਲਾਂ ਮੈਂ ਵਾਸ਼ਰੂਮ ਜਾਣਾ, ਉਸ ਤੋਂ ਬਾਅਦ ਚੱਲਦੇ ਆਂਗੇ। ਲਓ ਜੀ, ਤੇ ਖਾਣ ਨੂੰ ਵੀ ਲੈਣੇ ਆ ਮੈਂ ਕੁਛ। ਠੀਕ ਹੈ ਜੀ, ਹਾਂ, ਹੰਗਰੀ। ਠੀਕ ਹੈ, ਮੈਨੂੰ ਵਾਸ਼ਰੂਮ ਜਾਣਾ ਹੁਣ ਬਸ। ਠੀਕ ਆ, ਹਾਂ, ਫਿਰ ਮੈਂ ਕਿਹੜੇ ਲਵਾਂਗੀ? ਪਾਪਕੌਰਨ ਲੈ ਦਿਓ ਮੈਨੂੰ। ਹਾਂ, ਮੈਂ ਉਹੀ ਖਾਣੀ ਆ। Thank you. ਲਓ ਜੀ ਗਾਇਜ਼, ਆਪਾਂ ਪਾਪਕੌਰਨ ਲਏ ਨੇਗੇ ਤੇ ਨਾਲ ਲਈ ਆ ਗਈ ਡਰਿੰਕ। ਚਲਿਏ, ਅੱਜ ਮੂਵੀ ਦੇਖੀਏ, ਤੁਹਾਨੂੰ ਵੀ ਦਿਖਾਈਏ। ਆਜੋ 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 ਆਜੋ। ਲੈ ਲਓ, ਬੰਦ ਨਾ ਕਰਿਓ, ਰੁੱਕ ਕੇ ਕਰਿਓ, ਹਲੇ ਕਿਹੜਾ ਚੱਲੀ ਹੋਣੀ ਹੈ। ਆ ਰਹੀ ਆਪਣੀ ਸੀਟ।
30 நாளா வாய்ப்பே இல்லை. மூணே நாள் தான்.
ਚੱਲੀ ਨਹੀਂ ਹਲੇ ਮੂਵੀ, ਹਲੇ ਮੂਵੀ ਸਟਾਰਟ ਨਹੀਂ ਹੋਈ।
என்ன வச்சு சுத்திக்கிட்டு இருக்கியா? லாரம் என்னோடது, ரிஸ்க் உங்களோடது.
ਆਜੋ ਗਾਇਜ਼, ਹਲੇ ਮੂਵੀ ਸਟਾਰਟ ਨਹੀਂ ਹੋਈ ਹੈਗੀ ਤੇ ਹੁਣ ਅਸੀਂ ਮੈਨੂੰ ਤਾਂ ਘਰੇ ਜਾਵਾਂਗੇ ਰਾਤ ਨੂੰ, ਸਾਨੂੰ 12 1 ਵੱਜ ਜਾਣਾ ਆਰਾਮ ਨਾਲ ਨਾ। 10 11 12 1 ਵੱਜੂਗਾ ਇੱਕ ਆਰਾਮ ਨਾਲ, ਕਿਉਂਕਿ 2 ਘੰਟਿਆਂ ਦੀ ਮੂਵੀ ਤਾਂ ਹੋਊਗੀ ਨਾ। ਚਲੋ ਠੀਕ ਆ ਜੀ, ਹੁਣ ਆਪਾਂ ਮੂਵੀਜ਼ ਇੰਜੋਏ ਕਰਦੇ ਹਾਂ। ਸ਼ੁਕਰ ਹਾਲੇ ਸ਼ੁਰੂ ਨਹੀਂ ਹੋਈ ਹੈਗੀ, ਤੇ ਆਪਾਂ ਫਿਰ ਤੁਹਾਨੂੰ ਰੁੱਕ ਕੇ ਮਿਲਦੇ ਹਾਂ, ਠੀਕ ਆ।
ਬਸ।
वो क्या है कि कैंटीन वाले का 4 महीने का उधार बाकी है और वो पुरानी दिल्ली के 10 मुस्टंडे लाकर बाहर खड़ा कर दिया वसूली के लिए।
ਸੜਤੇ ਗਾਇਜ਼ ਸਾਰੇ। ਗਾਇਜ਼, ਮੂਵੀ ਹੋ ਗਈ ਹੈ ਖਤਮ। ਦੇਖੋ ਮੈਂ ਚੈੱਕ ਕਰਾਂ ਟਾਈਮ ਕਿੰਨਾ ਹੈ ਐਗਜ਼ੈਕਟਲੀ। ਮੈਨੂੰ ਲੱਗਦਾ 12 ਤੋਂ ਉੱਤੇ ਦਾ ਟਾਈਮ ਆ। ਕਿੰਨਾ ਟਾਈਮ?
ਬਾਹਰ ਠੰਡ ਬਰਫ਼ ਤੇ ਲੱਗੇ ਹੁੰਦੇ।
12:30 ਹੋ ਗਏ, ਉੱਤੇ ਹੋ ਗਏ 12:30 ਤੇ 12:36 ਹੋ ਗਏ। ਤੇ Jolly LLB ਹੈ ਨਾ ਮੂਵੀ ਦਾ ਨਾਮ ਸੀਗਾ। ਵਧੀਆ ਸੀਗੀ, ਠੀਕ ਸੀਗੀ, ਮਤਲਬ ਕਿ ਬਸ ਵਧੀਆ ਲੱਗੀ ਮੈਨੂੰ ਤਾਂ, ਠੀਕ ਠੀਕ ਲੱਗੀ। ਤੇ ਹੁਣ ਆਪਾਂ ਚੱਲੀਏ ਘਰ। ਕੋਈ ਨਾ ਹੋ, ਤੇ ਹੁਣ ਆਪਾਂ ਚੱਲਦੇ ਆਂਗੇ ਘਰੇ। ਲਓ ਜੀ ਗਾਇਸ, ਗੁਰਮੀਤ ਗਏ ਨੇਗੇ ਵਾਸ਼ਰੂਮ। ਗਏ ਨਹੀਂ, ਮੈਂ ਕਹੀ ਗਈ ਆਂਗੇ, ਕਹਿੰਦਾ ਨਹੀਂ ਮੂਵੀ ਮਾੜੀ ਜਿਹੀ ਵੀ ਨਾ ਲੰਘ ਜੇ, ਮਾੜੀ ਜਿਹੀ ਵੀ ਨਾ ਲੰਘ ਜੇ। ਤੇ ਗੁਰਮੀਤ ਗਏ ਨੇ ਵਾਸ਼ਰੂਮ। ਸਾਹਮਣੇ ਉਹਦੇ ਗਰੋਸਰੀ ਸਟੋਰ ਜਿੱਥੇ ਮੈਂ ਆਉਂਦੀ ਹੁੰਦੀ ਆ ਸੌਦਾ ਲੈਣ ਲਈ। ਇੱਧਰ ਹੈਗੇ ਆ ATM, ਉੱਥੇ ਵਿਚਾਰਾ ਕੰਮ ਕਰ ਰਿਹਾ ਵਾ ਸਾਹਮਣੇ ਮੁੰਡਾ। ਦਿਖਾਵਾਂ? ਆਹ ਦੇਖੋ, ਡਿਊਟੀ ਹੋਊਗੀ ਇਹਨਾਂ ਦੀ ਰਾਤ ਨੂੰ। ਤੇ ਬਸ ਹੁਣ ਆਪਾਂ ਘਰ ਜਾਂਦੇ ਆਂਗੇ। ਜੇ ਗੁਰਮੀਤ ਨੇ ਕੁਝ ਖਾਣਾ ਹੋਇਆ ਤਾਂ ਰੋਟੀ ਆਲਰੇਡੀ ਪਈ ਹੈਗੀ, ਕਿਉਂਕਿ ਮੈਂ ਬਣਾਈ ਸੀ ਦੁਪਹਿਰੇ, ਐਕਸਟਰਾ ਜ਼ਿਆਦਾ ਬਣਾ ਲਈ ਸੀਗੀ, ਇਹ ਖਾ ਲੈਣਗੇ। ਮੈਂ ਕੁਛ ਨਹੀਂ ਖਾਣਾ ਕਿਉਂਕਿ ਮੈਂ ਰਾਤ ਦੀ ਰੋਟੀ ਛੱਡਦੀ ਆ। ਮੈਨੂੰ ਤੀਜਾ ਦਿਨ ਅੱਜ, ਮੈਂ ਖਾਣੀ ਨਹੀਂ ਹੈਗੀ। ਤੇ ਬਾਕੀ ਚਲੋ ਠੀਕ ਹੈ ਗਾਇਸ, ਹੁਣ ਆਪਾਂ ਤੁਹਾਨੂੰ ਵਲੌਗ ਵੈਸੇ ਵਧੀਆ ਲੱਗਿਆ ਹੋਊਗਾ I hope. ਤੇ ਜੇ ਵਧੀਆ ਲੱਗਿਆ ਵਾ ਤਾਂ ਤੁਸੀਂ ਕੀ ਕਰਨਾ ਵਾ? ਲਾਈਕ, ਸ਼ੇਅਰ, ਸਬਸਕ੍ਰਾਈਬ ਕਰਨਾ ਵਾ। ਤੇ ਬਸ ਉਸ ਤੋਂ ਬਾਅਦ ਮੈਂ ਤੇ ਗੁਰਮੀਤ ਹੁਣ ਅਸੀਂ ਜਾਵਾਂਗੇ ਘਰ। ਜੇ ਇਹਨਾਂ ਨੇ ਖਾਣਾ ਖਾਣਾ ਉਹ ਖਾ ਲੈਣਗੇ ਤੇ ਆਪਾਂ ਤੁਹਾਨੂੰ ਮਿਲਾਂਗੇ ਇੱਕ ਹੋਰ ਨਵੇਂ ਵਲੌਗ ਦੇ ਨਾਲ। ਮੈਂ ਇਕੱਲੀ ਨਹੀਂ ਐਂਡ ਕਰ ਦੇਣਾ ਹੁਣ, ਇੰਨੀ ਹਿੰਮਤ ਨਹੀਂ ਹੈਗੀ ਕਿਉਂਕਿ ਟਾਈਮ ਬਹੁਤ ਜ਼ਿਆਦਾ ਹੋ ਗਿਆ। ਸੋ ਤੁਸੀਂ ਸਬਸਕ੍ਰਾਈਬ ਜ਼ਰੂਰ ਕਰਕੇ ਜਾਇਓ, ਠੀਕ ਹੈ ਜੀ? ਆਪਾਂ ਹੋਰ ਵਧੀਆ ਵਧੀਆ ਬਲੌਗ ਬਣਾਵਾਂਗੇ। ਬਾਏ। ਆਗੇ ਕਰੇ, ਆਗੇ ਕਰੇ, ਆਗੇ ਕਰੇ।
Good night.
Good night. Okay ਜੀ।